ਕਾਗਜ਼ਾਂ ਦੇ ਵਿੱਚ ਤੇ ਦਿਖਾਇਆ ਜਾਂਦਾ ਕਿ ਜਿਹੜਾ ਬੰਦਾ ਸੌ ਰੁਪਏ ਕਮਾਉਂਦਾ ਹੈ, ਉਹ ਮੀਡੀਅਮ ਕਲਾਸ ਹੈ। ਕਿਆ ਸੌ ਰੁਪਏ ਦੇ ਵਿੱਚ ਇੱਕ ਬੰਦਾ ਆਪਣੀ ਰੋਜ਼ ਦਾ ਖਰਚਾ ਚਲਾ ਸਕਦਾ ਹੈ?
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਮੈਂ ਤਾਂ ਇਹ ਕਹੂੰ- ਕਹੂੰਗਾ ਕਿ ਹੈਲਥ ਸੈਕਟਰ ਔਰ ਸਟੱਡੀ ਸੈਕਟਰ ਗਵਰਨਮੈਂਟ ਵੱਲੋਂ ਫ੍ਰੀ ਹੋਣਾ ਚਾਹੀਦਾ ਹੈ।
ਹੂੰ
ਜਿਹੜੀ ਪ੍ਰਾਈਵੇਟਾਈਜੇਸ਼ਨ ਹੈ, ਬੰਦ ਹੋਣੀ ਚਾਹੀਦੀ ਹੈ।
ਜੋ ਪਿੰਡਾਂ 'ਚ ਖੰਡ ਖੁੰਡ ਰਾਸ਼ਨ ਦਿੰਦੇ ਸੀ, ਉਹ ਵੀ ਹਟ ਗਏ ਆ। ਦਰਮਿਆਨੇ ਵਰਗ ਨੂੰ ਉਹ ਵੀ ਨਹੀਂ ਦਿੰਦੇ, ਹਟ ਗਏ, ਹਾਂਜੀ।
ਹੂੰ ਅੱਛਾ, ਠੀਕ ਹੈ।
ਇਨਕਮ ਸੋਰਸ, ਬੰਦੇ ਦੀ ਇਨਕਮ ਜਿਹੜੀ ਉਹਦੀ ਪਾਵਰ ਹੈ ਕਮਾਉਣ ਦੀ, ਉਹ ਵਧਣੀ ਚਾਹੀਦੀ ਹੈ।
ਹੂੰ
ਤੇ ਵਿੱਚ ਵਿੱਚ ਲੋਕ ਇੱਦਾਂ ਦੇ ਹੈਗੇ, ਇਹਨੂੰ ਰੋਟੀ ਦਾ ਪਤਾ ਨਹੀਂ ਅਸੀਂ ਸ਼ਾਮ ਨੂੰ ਖਾਣੀ ਵੀ ਕਿੱਥੋਂ ਆ।
ਪ੍ਰਾਈਵੇਟ ਕੰਮ ਕਰਦੇ ਆ,
ਹੂੰ
ਗੁਜ਼ਾਰਾ ਨਹੀਂ ਹੁੰਦਾ, ਗੁਜ਼ਾਰਾ ਹੀ ਨਹੀਂ ਹੁੰਦਾ।
ਗੁਜ਼ਾਰਾ ਨਹੀਂ ਹੁੰਦਾ। ਸਕੂਲਾਂ ਦੀਆਂ ਫੀਸਾਂ ਬਹੁਤ ਵਧਾ ਦਿੱਤੀ ਦੀਆਂ।
ਨਹੀਂ, ਸਰਕਾਰ ਤਾਂ ਕਹਿੰਦੀ ਕਣਕ ਘਰ ਘਰ ਵੀ ਪਹੁੰਚਦੀ ਪਈ ਹੈ ਸਾਰਾ।
ਕੋਈ ਨਹੀਂ ਪਹੁੰਚਦੀ ਨਹੀਂ।
ਕਈਆਂ ਦੇ ਪਹੁੰਚਦੀ, ਕਈਆਂ ਦੇ ਪਹੁੰਚਦੀ ਨਹੀਂ।
ਹੂੰ
ਲੈਣ ਜਾਓ ਤੇ ਦਿੰਦੇ ਹੀ ਨਹੀਂ, ਅੱਜ ਆ ਜੀ, ਕੱਲ੍ਹ ਆ ਜੀ, ਅੱਜ ਆ ਜੀ, ਕੱਲ੍ਹ ਆ ਜੀ।
ਸੌ ਰੁਪਏ ਕਿਲੋ ਟਮਾਟਰ ਹੈਂ,
ਹਾਂ।
ਹੂੰ ਹੂੰ
ਕਿੱਥੋਂ ਖਾਈਏ? ਪੰਜਾਹ ਰੁਪਏ ਕਿਲੋ ਪਿਆਜ਼ ਆ।
ਸੌ ਰੁਪਏ ਕਿਲੋ ਬਤਾਊਂ।
ਮਤਲਬ ਕਿ ਰੋਜ਼ਮਰਰਾ ਦੀਆਂ ਜਿਹੜੀਆਂ ਚੀਜ਼ਾਂ ਉਹ ਹੱਥੋਂ ਵੱਸੋਂ ਬਾਹਰ।
ਹਰ ਇੱਕ ਹਰ ਇੱਕ ਚੀਜ਼ ਮਹਿੰਗੀ, ਹਰ ਇੱਕ ਚੀਜ਼ ਮਹਿੰਗੀ।
ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਤਨਖਾਹਾਂ ਹੀ ਨਹੀਂ ਪਾਉਂਦੇ ਹੈਗੇ। ਉਹ ਵੀ ਤਨਖਾਹ ਕਹਿੰਦੇ ਆ ਜੀ ਤਿੰਨ ਹਜ਼ਾਰ ਰੁਪਈਆ ਤਨਖਾਹ ਆ, ਉਹ ਵੀ ਬਹੁਤ ਜ਼ਿਆਦਾ, ਉਹ ਵੀ ਤਿੰਨ ਤਿੰਨ ਮਹੀਨੇ ਦੀਆਂ ਪਾਉਂਦੇ ਹੀ ਨਹੀਂ ਪਏ ਹੈਗੇ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਖਤਮ ਹੋਣ ਤੋਂ ਬਾਅਦ ਪਹਿਲਾ ਜਿਹੜਾ ਉਹ ਬਜਟ ਜਿਹੜਾ ਭਲਕੇ ਜਿਹੜਾ ਕਿ ਉਹ ਰਿਲੀਜ਼ ਹੋਣ ਵਾਲਾ ਹੈ ਸੈਂਟਰ ਵੱਲੋਂ, ਕੀ ਉਮੀਦਾਂ ਨੇ? ਇਸ ਵਕਤ ਮੈਂ ਜਲੰਧਰ ਦੀ ਦਿਲਕੁਸ਼ਾ ਮਾਰਕੀਟ 'ਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਵਪਾਰੀ ਮੌਜੂਦ ਨੇ, ਰਜੀਵ ਹੋਰੀ ਨਾਲ ਨੇ ਤੇ ਨਾਲ ਪੁਰੀ ਸਾਹਿਬ ਨੇ। ਰਿਸ਼ੂ ਸਾਹਿਬ, ਕਿਸ ਤਰੀਕੇ ਦੇ ਨਾਲ ਜਿਹੜੇ ਹੈ ਕਿ ਇਸ ਵਕਤ ਉਮੀਦਾਂ ਨੇ, ਜੋ ਮੌਜੂਦਾ ਸਮੇਂ ਦੇ ਹਾਲਾਤ ਨੇ, ਮੰਗ ਕੀ ਹੈ ਬਜਟ?
ਮੰਗ ਹੈ ਵੈ ਕਿ ਜਿਹੜਾ ਸਰਕਾਰਾਂ ਹੈ ਬਣਾਉਣ ਵਾਲਾ ਲੋਅਰ ਤਬਕਾ ਔਰ ਮੀਡੀਅਮ ਕਲਾਸ ਤਬਕਾ ਹੈ, ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜਾ ਮੀਡੀਅਮ ਕਲਾਸ ਤਬਕਾ ਹੈ, ਉਹ ਸਭ ਤੋਂ ਜ਼ਿਆਦਾ ਮਾਰ ਖਾ ਰਿਹਾ ਹੈ।
ਹੂੰ ਹੂੰ
ਇਸ ਵਾਰੀ ਸਰਕਾਰ ਨੂੰ ਚਾਹੀਦਾ ਹੈ ਕਿ ਮੀਡੀਅਮ ਕਲਾਸ ਨੂੰ ਧਿਆਨ 'ਚ ਰੱਖ ਕੇ ਬੇਸਿਕ ਅਮੈਨਿਟੀਜ਼ ਜਿਹੜੀਆਂ ਪਬਲਿਕ ਨੂੰ ਚਾਹੀਦੀਆਂ, ਉਹਨਾਂ ਨੂੰ ਇਸ ਤਰ੍ਹਾਂ ਪ੍ਰੋਵਾਈਡ ਕੀਤਾ ਜਾਏ ਕਿ ਇੱਕ ਤੇ ਜਿਹੜਾ ਮੀਡੀਅਮ ਕਲਾਸ ਤੇ ਲੋਅਰ ਤਬਕਾ, ਉਹਦੀ ਇਨਕਮ ਇਨਕਰੀਜ਼ ਹੋਏ ਤੇ ਬੇਸਿਕ ਅਮੈਨਿਟੀਜ਼ ਉਹਨੂੰ ਸਾਰੀਆਂ ਮਿਲਣ।
ਹੂੰ ਹੂੰ
ਉਹਦੇ ਵਿੱਚ ਚਾਹੇ ਉਹ ਗੈਸ ਦਾ ਸਿਲੰਡਰ ਹੈ, ਚਾਹੇ ਉਹ ਬੰਦੇ ਨੇ ਨਵਾਂ ਘਰ ਲੈਣਾ ਹੈ, ਜੋ ਵੀ ਉਹਦੀਆਂ ਲੋ ਬੇਸਿਕ ਅਮੈਨਿਟੀਜ਼ ਹੈ, ਗਵਰਨਮੈਂਟ ਨੂੰ ਉੱਧਰ ਤਵੱਜੋ ਦੇਣੀ ਚਾਹੀਦੀ ਹੈ ਕਿ ਹਰ ਬੰਦੇ ਲਈ ਅਫੋਰਡੇਬਲ ਹੋਣ ਬੇਸਿਕ ਅਮੈਨਿਟੀਜ਼ ਤੇ ਉਹ ਈਜ਼ੀਲੀ ਅਫੋਰਡ ਕਰ ਸਕੇ।
ਹੂੰ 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 ਹੂੰ
ਕਾਗਜ਼ਾਂ ਦੇ ਵਿੱਚ ਤੇ ਦਿਖਾਇਆ ਜਾਂਦਾ ਕਿ ਜਿਹੜਾ ਬੰਦਾ ਸੌ ਰੁਪਏ ਕਮਾਉਂਦਾ ਹੈ, ਉਹ ਮੀਡੀਅਮ ਕਲਾਸ ਹੈ। ਕਿਆ ਸੌ ਰੁਪਏ ਦੇ ਵਿੱਚ ਇੱਕ ਬੰਦਾ ਆਪਣੀ ਰੋਜ਼ ਦਾ ਖਰਚਾ ਚਲਾ ਸਕਦਾ ਹੈ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਬੇਸਿਕ ਜਦੋਂ ਇਨਕਮ ਬੰਦੇ ਦੀ ਵਧੇਗੀ ਤਾਂ ਹੀ ਉਹ ਅੱਗੇ ਆਪਣੀ ਫੈਮਿਲੀ ਚਲਾ ਪਾਏਗਾ, ਆਪਣੇ ਬੱਚਿਆਂ ਨੂੰ ਪੜ੍ਹਾ ਪਾਏਗਾ।
ਹੂੰ ਹੂੰ ਬਿਲਕੁਲ ਠੀਕ।
ਮੈਂ ਤਾਂ ਇਹ ਕਹੂੰ- ਕਹੂੰਗਾ ਕਿ ਹੈਲਥ ਸੈਕਟਰ ਔਰ ਸਟੱਡੀ ਸੈਕਟਰ ਗਵਰਨਮੈਂਟ ਵੱਲੋਂ ਫ੍ਰੀ ਹੋਣਾ ਚਾਹੀਦਾ ਹੈ।
ਹੂੰ
ਜਿਹੜੀ ਪ੍ਰਾਈਵੇਟਾਈਜੇਸ਼ਨ ਹੈ, ਬੰਦ ਹੋਣੀ ਚਾਹੀਦੀ ਹੈ। ਜਿਹੜੀ ਮੈਡੀਕਲ ਫੈਸਿਲਿਟੀ ਹੈ ਔਰ ਜਿਹੜੀ ਇਹ ਕੀ ਕਹਿੰਦੇ ਆਪਾਂ ਕਹਿ ਸਕਦੇ ਹਾਂ ਪੜ੍ਹਾਈ ਦੀ ਜਿਹੜੀ ਫੈਸਿਲਿਟੀ ਗਵਰਨਮੈਂਟ ਵੱਲੋਂ ਸੇਮ ਹੋਣੀ ਚਾਹੀਦੀ ਹੈ।
ਹੂੰ ਮਤਲਬ ਕਿ ਦਰਮਿਆਨੇ ਮਿਡਲ ਕਲਾਸ ਨੂੰ ਧਿਆਨ 'ਚ ਰੱਖ ਕੇ ਜਿਹੜਾ ਹੈ ਕਿ ਅਗਲੀਆਂ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ।
ਚਾਹੇ
ਪੁਰੀ ਸਾਹਿਬ, ਦੂਸਰੀ ਮੈਂ ਕਿ ਤੁਹਾਡੇ ਕੋਲ ਹੋਰ ਵੀ ਚੀਜ਼ ਪੁੱਛਾਂਗਾ ਕਿ ਸਕਿੱਲ ਡਿਵੈਲਪਮੈਂਟ ਦੇ ਉੱਤੇ ਵੀ ਬਹੁਤ ਜ਼ੋਰ ਹੈ, ਖਾਸ ਤੌਰ ਤੇ ਹੁਣ ਵਪਾਰੀ ਵੀ ਹੋ, ਸਮਝਦੇ ਵੀ ਹੋ ਕਿ ਜੇ ਦੁਕਾਨ ਤੇ ਕੋਈ ਬੰਦਾ ਰੱਖਣਾ ਵੀ ਹੈ, ਘੱਟੋ ਘੱਟ ਸਕਿੱਲਫੁਲ ਹੋਵੇ, ਕਿਉਂਕਿ ਆਮ ਬੰਦੇ ਨਾਲ ਅੱਜਕੱਲ ਗੁਜ਼ਾਰਾ ਨਹੀਂ, ਕਿਉਂਕਿ ਬਾਇੰਗ ਕਪੈਸਿਟੀ ਵੀ ਵੱਧਦੀ ਪਈ ਹੈ, ਅਰਨਿੰਗ ਵੀ ਉਸ ਹਿਸਾਬ ਦੀ ਨਹੀਂ ਹੈ, ਪਰ ਡਿਮਾਂਡ ਜਿਹੜੀ ਹੈ ਕਿ ਇੰਡਸਟਰੀ ਦੀ ਉਹ ਇੱਕ ਸਕਿੱਲ ਡਿਵੈਲਪਮੈਂਟ ਦੀ, ਇਹਨੂੰ ਕਿਵੇਂ ਵੇਖਦੇ ਹੋ?
ਸਕਿਲਡ ਵਰਕਰ ਦੇ ਵਿੱਚ ਜਿਹੜੇ ਸਰਕਾਰ ਨੂੰ ਸਾਡੇ ਜਿਹੜੇ ਸਕਿਲਡ ਵਰਕਰ ਆ, ਉਹਨੇ ਜਿਹੜੀ ਵੇਜਿਸ ਦਾ ਪੇ ਸਕੇਲ ਆ, ਉਹਨੂੰ ਅਬਵ ਕਰਨਾ ਚਾਹੀਦਾ ਵਾ, ਕਿਉਂਕਿ ਫਿਰ ਛੋਟੇ ਪੇ ਸਕੇਲ ਦੇ ਵਿੱਚ ਉਹ ਸਕਿਲਡ ਵਰਕ ਦੇ ਵਿੱਚ ਵਰਕਰ ਕੰਮ ਨਹੀਂ ਕਰ ਪਾਉਂਦਾ।
ਬਿਲਕੁਲ ਠੀਕ ਹੈ।
ਉਹ ਦੂਸਰਾ ਵਰਕਰ ਨੂੰ ਮੈਕਸਿਮਮ ਫੈਸਿਲਿਟੀ ਜਿਹੜੀਆਂ ਸਰਕਾਰ ਵੱਲੋਂ, ਚਾਹੇ ਉਹਦੇ ਅੱਗੇ ਉਹ ਪ੍ਰੋਵੀਡੈਂਟ ਫੰਡ ਕੱਟ ਹੁੰਦਾ ਸੀਗਾ ਜਾਂ ਉਹਨੂੰ ਮੈਡੀਕਲ ਨਾਲ ਇੰਸ਼ੋਰੈਂਸ ਫ੍ਰੀ ਮਿਲਦੀ ਸੀਗੀ, ਸਰਕਾਰ ਨੂੰ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਹੂੰ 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 ਹੂੰ
ਇਹਦੇ ਨਾਲ ਹੀ ਤਾਂ ਹੀ ਜਿਹੜੇ ਸਕਿਲਡ ਵਰਕਰ ਡਿਵੈਲਪ ਹੋਊਗਾ, ਲੋਕਾਂ ਦੇ ਵਿੱਚ ਕੰਮ ਕਰਨ ਦੀ ਇੱਛਾ ਡਿਵੈਲਪ ਹੋਊਗੀ, ਜਾਂ ਸਾਡੇ ਜਿਹੜੇ ਛੋਟੇ ਵਰਕਰ ਆ ਦੁਕਾਨ ਦੇ ਉੱਤੇ ਆ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਫੈਸਿਲਿਟੀਆਂ, ਜੇ ਵਪਾਰੀ ਇਹ ਚੀਜ਼ ਦੀ ਫੈਸਿਲਿਟੀ ਵਰਕਰਸ ਨੂੰ ਦਿੰਦਾ, ਸਰਕਾਰ ਨੂੰ ਉਹਨਾਂ ਚੀਜ਼ਾਂ ਦਾ ਸਾਥ ਦੇਣਾ ਚਾਹੀਦਾ ਵਾ।
ਹੂੰ ਬਿਲਕੁਲ ਠੀਕ ਹੈ।
ਉਹਦੀ ਮੈਡੀਕਲ ਇੰਸ਼ੋਰੈਂਸ ਦੇ ਵਿੱਚ, ਉਹਦੇ ਲੋਨ ਵਗੈਰਾ ਦੇ ਵਿੱਚ, ਜਾਂ ਉਹਨੂੰ ਕੋਈ ਵੀ ਚੀਜ਼ ਚੀਜ਼ ਚਾਹੀਦੀ ਹੈ, ਉਹਦੇ ਤੋਂ ਉਹਨੂੰ ਉਸਦੀ ਮਦਦ ਕਰਨੀ ਚਾਹੀਦੀ ਹੈ।
ਹੂੰ
ਇਸ ਬਜਟ ਨੂੰ ਮਿਲਣਾ ਚਾਹੀਦਾ
ਸਲੈਬ ਦੀ ਗੱਲ ਉਹਨਾਂ ਨੇ ਜਿਹੜੀ ਕੀਤੀ, ਸੱਤ ਲੱਖ ਤੱਕ ਦਾ ਕੈਪ ਹਾਲਾਂਕਿ ਪਿਛਲੀ ਵਾਰ ਰੱਖਿਆ ਸੀਗਾ, ਇਸ ਵਾਰ ਦੀ ਕਿੰਨੀ ਕੁ ਉਮੀਦ ਰੱਖਦੇ ਹੋ ਕਿ ਲੱਗਦਾ ਕਿ ਉਹ ਕੈਪ ਜਿਹੜਾ ਠੀਕ ਹੈ?
ਜੀ।
ਨਹੀਂ, ਉਹ ਗੈਪ ਠੀਕ ਹੈ, ਉਹਨੂੰ ਵਧਾਉਣ ਦੀ ਥਾਂ ਤੇ ਐਕਚੁਅਲ ਗਰਾਊਂਡ ਤੇ ਚਾਹੀਦਾ। ਦੇਖੋ, ਸੱਤ ਲੱਖ ਰੁਪਏ ਤੇ ਉਹਨਾਂ ਨੇ ਕਰਤਾ, ਕਰਨ ਤੋਂ ਬਾਅਦ ਵੀ ਤੁਸੀਂ ਦੇਖੋ ਕਿ ਕਈ ਲੋਕ ਇਦਾਂ ਦੇ ਹਜੇ ਵੀ ਅੱਸੀ ਨੱਬੇ ਪਰਸੈਂਟ ਇੰਡੀਅਨ ਇਦਾਂ ਲੋਕ ਹੈ ਜਿਹੜੇ ਪੰਜ ਲੱਖ ਦੀ ਰਿਟਰਨ ਨਹੀਂ ਭਰ ਰਹੇ।
ਹਾਂ
ਉਸ ਗੈਪ ਨੂੰ ਵਧਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਤੁਸੀਂ ਬੇਸਿਕ
ਮੈਕਸਿਮਮ ਅਸੈਸੀ ਬਣਨੇ ਚਾਹੀਦੇ ਆ।
ਹੂੰ
ਅਸੈਸਿਸ ਵਧਾਏ ਜਾਣ ਔਰ ਇਨਕਮ ਲੋਕਾਂ ਦੀ ਵਧਾਈ ਜਾਏ।
ਹਾਂ
ਕੱਲੀ ਤੁਸੀਂ ਇਹਨੂੰ ਬੇਸ ਨੂੰ ਵਧਾ ਕੇ ਫਾਇਦਾ ਕੀ ਹੈ ਕਿ ਜੇ ਲੋਕ ਉਨੀ ਇਨਕਮ ਹੀ ਨਹੀਂ ਹੈ ਤੇ ਉਹਨਾਂ ਦਾ ਸਲੈਬ ਵਧਾਉਣ ਦਾ ਕੋਈ ਬੈਨੀਫਿਟ ਨਹੀਂ ਹੈ।
ਹੂੰ ਠੀਕ ਹੈ।
ਇਨਕਮ ਸੋਰਸ, ਬੰਦੇ ਦੀ ਇਨਕਮ ਜਿਹੜੀ ਉਹਦੀ ਪਾਵਰ ਹੈ ਕਮਾਉਣ ਦੀ, ਉਹ ਵਧਣੀ ਚਾਹੀਦੀ ਹੈ।
ਹੂੰ ਕੰਪਨੀ ਵਧੀ ਜਾਏਗੀ। ਠੀਕ ਹੈ ਜੀ, ਸ਼ੁਕਰੀਆ, ਸ਼ੁਕਰੀਆ। ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਵਪਾਰੀਆਂ ਨੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈ ਤੇ ਬਹੁਤ ਅਹਿਮ ਗੱਲਾਂ ਵੀ ਵਿੱਚ ਆਖੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਜੋ ਹਾਲਾਤ ਨੇ, ਖਾਸ ਤੌਰ ਤੇ ਮਹਿੰਗਾਈ ਦੇ ਨੇ। ਇੱਥੇ ਬੀਬੀ ਜੀ ਵੀ ਮੌਜੂਦ ਨੇ। ਬੀਬੀ ਜੀ, ਕੱਲ ਬਜਟ ਆਉਣ ਵਾਲਾ ਹੈ, ਕਿਵੇਂ ਸਮਝਦੇ ਹੋ ਰਸੋਈ ਘਰ ਦਾ ਵੀ ਜਿਸ ਤਰੀਕੇ ਦੇ ਨਾਲ ਖਰਚਾ ਹੈ, ਸਾਰੀਆਂ ਚੀਜ਼ਾਂ, ਕੀ ਉਮੀਦ ਕਰਦੇ ਹੋ ਕਿ ਕਿੱਥੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਦਰਮਿਆਨੇ ਵਰਗ ਨੂੰ ਰੱਖ ਕੇ?
ਵੀਰ ਜੀ, ਦਰਮਿਆਨੇ ਵਰਗ ਲਈ ਜਿਵੇਂ ਹੁਣ ਗੈਸ ਸਿਲੰਡਰ ਹੋਇਆ ਹਨਾ, ਤੇ ਹੋਰ ਅੱਗੇ ਪਿੰਡਾਂ 'ਚ ਖੰਡ ਖੁੰਡ ਰਾਸ਼ਨ ਦਿੰਦੇ ਸੀ, ਉਹ ਵੀ ਹਟ ਗਏ ਆ।
ਜੀ।
ਦਰਮਿਆਨੇ ਵਰਗ ਨੂੰ ਉਹ ਵੀ ਨਹੀਂ ਦਿੰਦੇ, ਹਟ ਗਏ।
ਹੂੰ ਅੱਛਾ।
ਹਾਂਜੀ, ਕੁਛ ਨਹੀਂ ਦਿੰਦੇ। ਤੇ ਖੈਰ ਅਸੀਂ ਤਾਂ ਠੀਕ ਠਾਕ ਆ, ਮਡੀਓਕਰ ਜਿਹੇ ਹੈਗੇ ਆ, ਐਸੀ ਗੱਲ ਨਹੀਂ।
ਹੂੰ ਪਰ ਫਿਰ ਵੀ ਮਹਿੰਗਾਈ ਜਿਸ ਤਰੀਕੇ ਦੇ ਨਾਲ ਵਧੀ, ਚਾਹੇ ਪੈਟਰੋਲ ਹੈ।
ਮਹਿੰਗਾਈ ਇੱਦਾਂ ਬੇਟਾ, ਇੱਦਾਂ ਨਾ ਬੱਚੇ ਬਾਹਰ ਗਏ ਆ, ਮੇਰੇ ਹਸਬੈਂਡ ਵਿਹਲੇ ਆ ਤੇ ਬਸ ਇੱਦਾਂ ਹੀ ਉਹਨਾਂ
ਹੂੰ ਕੀ ਸਮਝਦੇ ਹੋ ਕਿ ਕਿੱਥੇ ਸਰਕਾਰ ਨੂੰ ਆਮ ਦਰਮਿਆਨੇ ਵਰਗ ਵਾਸਤੇ ਰੋ ਵੇਖ ਕੇ ਚੀਜ਼ਾਂ ਨੂੰ ਜਿਹੜਾ ਕਿ ਠੀਕ ਰੱਖਣਾ ਚਾਹੀਦਾ,
ਮੁੱਦੇ ਰੱਖ ਰੱਖਣਾ ਚਾਹੀਦਾ, ਨਹੀਂ ਹਾਲ ਮੁੱਖ ਰੱਖਣਾ ਚਾਹੀਦਾ ਜੀ।
ਮੁੱਖ ਰੱਖਣਾ ਚਾਹੀਦਾ? ਹਾਲਾਤ ਕੀ ਬਣੇ ਹੋਏ ਨੇ ਰਸੋਈ ਘਰ ਦੇ ਜੇ ਗੱਲ ਕਰੀਏ?
ਬਹੁਤ ਮਾੜੇ ਹਾਲਾਤ ਬੇਟਾ, ਵਿੱਚ ਵਿੱਚ ਲੋਕ ਇੱਦਾਂ ਦੇ ਹੈਗੇ, ਉਹਨੂੰ ਰੋਟੀ ਦਾ ਪਤਾ ਨਹੀਂ ਅਸੀਂ ਸ਼ਾਮ ਨੂੰ ਖਾਣੀ ਵੀ ਕਿੱਥੋਂ ਆ।
ਹੂੰ, ਮਤਲਬ ਕਿ ਦਰਮਿਆਨੇ ਵਰਗ ਨੂੰ ਰੱਖ ਕੇ ਕੋਈ ਰਾਹਤ ਦੇਣੀ ਚਾਹੀਦੀ ਹੈ।
ਪਿੰਡਾਂ ਦੇ ਵਿੱਚ। ਜੀ ਜੀ, ਦੇਣੀ ਚਾਹੀਦੀ, ਜ਼ਰੂਰ ਦੇਣੀ ਚਾਹੀਦੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ। ਇਹ ਬੀਬੀ ਜੀ ਹੋਰਾਂ ਨੇ ਬਹੁਤ ਇੱਕ ਚੰਗੀ ਗੱਲ ਆਖੀ ਹੈ ਕਿ ਜਿਸ ਤਰੀਕੇ ਦੇ ਨਾਲ ਰਸੋਈ ਘਰ ਹੈ ਖਾਸ ਤੌਰ ਤੇ, ਉਹਦੇ ਤੇ ਜ਼ਰੂਰ ਇੱਕ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਬਜਟ ਜਿਹੜਾ ਹੈ ਕਿ ਉਹ ਇੱਕ ਮਿਡਲ ਕਲਾਸ ਨੂੰ ਖਾਸ ਤੌਰ ਤੇ ਰੱਖ ਕੇ ਜ਼ਰੂਰ ਜਿਹੜਾ ਕਿ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ ਕਿ ਤਾਂ ਕਿ ਲੋਕਾਂ ਨੂੰ ਜਿਹੜਾ ਹੈ ਕਿ ਉਹ ਰਾਹਤ ਵੀ ਮਿਲੇ ਤੇ ਖਾਸ ਤੌਰ ਤੇ ਜਿਹੜੀ ਰੋਜ਼ੀ ਰੋਟੀ ਹੈ ਰੋਜ਼ ਦੀ, ਉਹਨੂੰ ਜਿਹੜਾ ਹੈ ਕਿ ਸਹੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਚਲਾਇਆ ਜਾ ਸਕੇ। ਇਸ ਵਕਤ ਬਾਜ਼ਾਰ ਦੇ ਵਿੱਚ ਮੌਜੂਦ ਆ ਤੇ ਹੋਰ ਵੀ ਬੀਬੀਆਂ ਕੋਲ ਨੇ। ਕੱਲ ਬਜਟ ਆ ਰਿਹਾ ਵੈ ਸੈਂਟਰ ਸਰਕਾਰ ਵੱਲੋਂ, ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਸੀ ਤੇ ਇਸ ਵਕਤ ਜੋ ਰਸੋਈ ਘਰ ਦੇ ਹਾਲ ਨੇ, ਜਿਸ ਤਰੀਕੇ ਦਾ ਮਹਿੰਗਾਈ ਹੈ, ਕਿਵੇਂ ਸੋਚਦੀ ਹੋ ਕਿ ਕੀ ਰਾਹਤ ਸਰਕਾਰ ਨੂੰ ਦੇਣੀ ਚਾਹੀਦੀ ਹੈ? ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਹੁਣ ਹੱਥ ਵੀ ਨਹੀਂ ਪੈਂਦਾ ਤੇ ਕਮਾਈ ਜਿਹੜੀ ਹੈ ਕਿ ਉਸ ਹਿਸਾਬ ਦੀ ਹੈ ਨਹੀਂ?
ਗੈਸ ਸਿਲੰਡਰ, ਰਾਸ਼ਨ, ਆਟਾ, ਸਾਰਾ ਕੁਛ ਹੀ ਮਹਿੰਗਾ।
ਹੂੰ ਹੂੰ
ਕਿਹੜੀ ਚੀਜ਼ ਸਸਤੀ? ਕੋਈ ਚੀਜ਼ ਸਸਤੀ ਨਹੀਂ ਹੈਗੀ।
ਹੂੰ
ਇੰਨੀ ਕਮਾਈ ਹੈ ਨਹੀਂ ਆ ਜਿੰਨੀ ਮਹਿੰਗਾਈ ਇਹਨਾਂ ਨੇ ਕਰ ਦਿੱਤੀ।
ਹੂੰ
ਨਾ ਨੌਕਰੀਆਂ ਸਾਡੇ ਕੋਲ, ਪ੍ਰਾਈਵੇਟ ਕੰਮ ਕਰਦੇ ਆ, ਗੁਜ਼ਾਰਾ
ਹੂੰ
ਗੁਜ਼ਾਰਾ ਨਹੀਂ ਹੁੰਦਾ, ਗੁਜ਼ਾਰਾ ਹੀ ਨਹੀਂ ਹੁੰਦਾ।
ਨਹੀਂ ਹੁੰਦਾ।
ਛੋਟੇ ਛੋਟੇ ਬੱਚੇ ਖਾਣ ਵਾਲੇ
ਹੂੰ ਹੂੰ
ਹਾਂ, ਸਕੂਲਾਂ ਦੀਆਂ ਫੀਸਾਂ ਬਹੁਤ ਵਧਾ ਦਿੱਤੀ ਦੀਆਂ,
ਕਿੱਥੋਂ ਲਿਆਈਏ?
ਅੱਛਾ, ਇੱਕ ਗੱਲ ਹੋਰ ਵੀ ਸਰਕਾਰ ਵੱਲੋਂ ਆਖੀ ਜਾਂਦੀ ਹੈ ਕਿ ਮਹਿੰਗਾਈ ਜਿਹੜੀ ਹੈ ਕਿ ਹਾਲਾਂਕਿ ਜ਼ਰੂਰ ਹੋਈ ਹੈ ਤੇ ਇਨਕਮ ਵੀ ਜਿਹੜੀ ਕਮਾਈ ਵੀ ਲੋਕਾਂ ਦੀ ਵਧੀ ਹੈ। ਮੈਂ ਇੱਕ ਗੱਲ ਪੁੱਛਣੀ ਚਾਹਾਂਗਾ ਕਿ ਜੇ ਸਿਲੰਡਰ ਦੀ ਗੱਲ ਕਰੀਏ, ਪਿਛਲੇ ਦੋ ਤਿੰਨ ਸਾਲਾਂ 'ਚ ਕਿੰਨਾ ਕੁ ਵਧਿਆ ਤੇ ਹਾਲਾਤ ਕੀ ਬਣੇ? ਚਾਹੇ ਦਾਲਾਂ ਦੀ ਗੱਲ ਕਰੀਏ, ਆਟੇ ਦੀ ਵੀ ਗੱਲ ਕਰੀਏ, ਕਿੰਨਾ ਕੁ ਰੇਟ ਜਿਹੜਾ ਕਿ ਉਹ ਵਧਿਆ?
ਬਹੁਤ ਵਧਿਆ ਆ, ਬਹੁਤ ਜ਼ਿਆਦਾ ਵਧਿਆ ਆ।
ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ। ਉਹਨੇ ਸਿਲੰਡਰਾਂ ਦਾ ਰੇਟ, ਉਹਨੇ ਦਾਲਾਂ ਦਾ ਹੋ ਗਿਆ।
ਤੀਹ ਚਾਲੀ ਰੁਪਏ ਕਿਲੋ ਦਾ ਆਟਾ ਹੋ ਗਿਆ ਆ।
ਹੂੰ
ਹੈਂ, ਤਾਂ ਕਈਆਂ ਦੀ ਕ- ਕਣਕ ਵੀ ਨਹੀਂ ਲੱਗੀ,
ਚਾਲੀ ਪੰਤਾਲੀ ਰੁਪਏ ਕਿਲੋ ਚੀਨੀ ਹੋ ਗਈ।
ਨਹੀਂ, ਸਰਕਾਰ ਤਾਂ ਕਹਿੰਦੀ ਕਣਕ ਘਰ ਘਰ ਵੀ ਪਹੁੰਚਦੀ ਪਈ ਹੈ ਸਾਰਾ ਕੁਝ।
ਕੋਈ ਨਹੀਂ ਪਹੁੰਚਦੀ ਨਹੀਂ।
ਕਈਆਂ ਦੇ ਪਹੁੰਚਦੀ, ਕਈਆਂ ਦੇ ਪਹੁੰਚਦੀ ਨਹੀਂ।
ਹੂੰ
ਕਈ
ਲੈਣ ਜਾਓ ਤੇ ਦਿੰਦੇ ਹੀ ਨਹੀਂ, ਅੱਜ ਆ ਜੀ, ਕੱਲ੍ਹ ਆ ਜੀ, ਅੱਜ ਆ ਜੀ, ਕੱਲ੍ਹ ਆ ਜੀ, ਆਂਦੇ ਦਿੰਦੇ ਹੀ ਨਹੀਂ ਆ।
ਹਾਂ,
ਮੁੱਖ ਜਿਹੜੀ ਰਾਹਤ ਹੈ, ਤੁਸੀਂ ਸਮਝਦੇ ਹੋ ਕਿ ਰਸੋਈ ਘਰ ਦੇ ਨਾਲ ਜਿਹੜੀਆਂ ਚੀਜ਼ਾਂ ਜੁੜੀਆਂ, ਚਾਹੇ ਉਹ ਉਸ ਤੋਂ ਇਲਾਵਾ ਜੇ ਬਾਹਰ ਨਿਕਲੀਏ, ਤੁਸੀਂ ਪੜ੍ਹਾਈ ਦੀ ਗੱਲ ਆਖੀ ਹੈ।
ਟਮਾਟਰ ਸੌ ਰੁਪਏ ਕਿਲੋ ਟਮਾਟਰ, ਹੈਂ,
ਹਾਂ।
ਹੂੰ ਹੂੰ
ਕਿੱਥੋਂ ਖਾਈਏ? ਪੰਜਾਹ ਰੁਪਏ ਕਿਲੋ ਪਿਆਜ਼ ਆ।
ਸੌ ਰੁਪਏ ਕਿਲੋ ਬਤਾਊਂ।
ਮਤਲਬ ਕਿ ਰੋਜ਼ਮਰਰਾ ਦੀਆਂ ਜਿਹੜੀਆਂ ਚੀਜ਼ਾਂ ਉਹ ਹੱਥੋਂ ਵੱਸੋਂ ਬਾਹਰ ਨੇ।
ਹਰ ਇੱਕ ਹਰ ਇੱਕ ਚੀਜ਼ ਮਹਿੰਗੀ, ਹਰ ਇੱਕ ਚੀਜ਼ ਮਹਿੰਗੀ,
ਹੂੰ
ਸਰ, ਮੈਂ ਐਜੂਕੇਸ਼ਨ ਡਿਪਾਰਟਮੈਂਟ ਬਾਰੇ ਗੱਲ ਕਰਨਾ ਚਾਹੁੰਦਾ ਹਾਂ
ਕੋਈ ਚੀਜ਼ ਸਸਤੀ ਨਹੀਂ।
ਹਾਂ, ਦੱਸੋ।
ਕਿ ਜਿਹੜੇ ਮਾਨ ਸਰਕਾਰ ਨੇ ਜਿਹੜੇ ਰੱਖੇ ਸੀਗੇ ਬੰਦੇ, ਦੁਬਾਰਾ ਇਸ਼ੂ ਸਤੰਬਰ ਤੋਂ ਕੀਤੇ ਦੇ ਆ, ਉਹਨਾਂ ਦੀ ਉਹਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਤਨਖਾਹਾਂ ਹੀ ਨਹੀਂ ਪਾਉਂਦੇ ਹੈਗੇ।
ਹੂੰ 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 ਹੂੰ
ਉਹ ਵੀ ਤਨਖਾਹ ਕਹਿੰਦੇ ਆ ਜੀ ਤਿੰਨ ਹਜ਼ਾਰ ਰੁਪਈਆ ਤਨਖਾਹ ਆ, ਉਹ ਵੀ ਬਹੁਤ ਜ਼ਿਆਦਾ, ਉਹ ਵੀ ਤਿੰਨ ਤਿੰਨ ਮਹੀਨੇ ਦੀਆਂ ਪਾਉਂਦੇ ਹੀ ਨਹੀਂ ਪਏ ਹੈਗੇ।
ਬਿਲਕੁਲ ਬਿਲਕੁਲ ਠੀਕ ਹੈ। ਉਹ ਗੱਲ ਕਹਿ ਰਹੇ ਕਿ ਤਨਖਾਹ ਨਹੀਂ, ਹਾਲਾਂਕਿ ਚਲੋ ਇਹ ਸੈਂਟਰ ਸਰਕਾਰ ਦਿੱਲੀ ਵੱਲੋਂ ਬਜਟ ਹੈ ਉਹਦੇ ਵਿੱਚ, ਪਰ ਇੱਕ ਗੱਲ ਉਹਨਾਂ ਦੀ ਵਾਜਿਬ ਹੈ ਕਿ ਤਨਖਾਹਾਂ ਮਿਲਦੀਆਂ ਨਹੀਂ ਪਈਆਂ, ਮਹਿੰਗਾਈ ਜਿਸ ਤਰੀਕੇ ਨਾਲ ਵਧੀ।
ਪੈਂਤੀ ਆ ਪੈਂਤੀ ਸਾਲ ਹੋ ਗਏ ਮੈਨੂੰ ਇਹਨਾਂ ਦੀ ਸੇਵਾ ਕਰਦੇ, ਦਸ ਰੁਪਏ ਤੇ ਲੱਗੀ ਸੀ ਤੇ ਹੁਣ ਮਸੀਂ ਪੰਜਾਹ ਪੰਜਾਹ ਕੀਤੇ ਆ।
ਹੂੰ ਹੂੰ ਤੇ ਉਹ- ਉਸ ਵੇਲੇ ਆਟੇ ਦਾ ਰੇਟ ਤੇ ਅੱਜ ਦਾ ਆਟੇ ਦਾ ਰੇਟ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਸੱਤਰ। ਅੱਜ ਤਾਂ ਦੇਖੋ ਹੈਂ, ਮਹਿੰਗਾਈ ਇੰਨੀ, ਪੱਕੇ ਨਹੀਂ ਕਰਦੇ ਵੀ ਪੱਕੇ ਕਰ ਦਈਏ।
ਠੀਕ ਠੀਕ ਹੈ।
ਬੱਚਿਆਂ ਨੂੰ ਕਰ ਦੇਣ।
ਹੂੰ ਇੱਕ ਦਰਮਿਆਨਾ ਇਹੋ ਜਿਹਾ ਵਰਗ ਹੈ ਕਿ ਜੋ ਸਭ ਤੋਂ ਜਿਹੜਾ ਕਿ ਜੇ ਨਿਚਲੇ ਦੀ ਗੱਲ ਕਰੀਏ ਕਿ ਸੇਵਾਦਾਰ ਨੇ, ਪਰ ਇਹਨਾਂ ਦੀ ਜਿਹੜੀ ਮੰਗ ਉਹ ਬਹੁਤ ਵਾਜਿਬ ਹੈ ਕਿ ਰਸੋਈ ਘਰ ਜਿਹੜੀ ਖਾਸ ਤੌਰ ਤੇ ਇੱਕ ਅਹਿਮ ਜਿਹੜਾ ਇੱਕ ਬਜਟ ਹੈ ਜਿਹਨੂੰ ਹੱਥ ਹੀ ਨਹੀਂ ਪੈਂਦਾ, ਚਾਹੇ ਦਾਲਾਂ ਦੀ ਗੱਲ ਕਰੀਏ, ਚਾਹੇ ਆਟੇ ਦੀ ਗੱਲ ਕਰੀਏ, ਤੇ ਖਾਸ ਤੌਰ ਤੇ ਲੋਕਾਂ ਦੇ ਵਿੱਚ ਸਿਲੰਡਰ ਨੂੰ ਲੈ ਕੇ ਜਿਹੜਾ ਰਸੋਈ ਘਰ 'ਚ ਵਰਤੇ ਜਾਣ ਵਾਲਾ, ਉਸ ਨੂੰ ਲੈ ਕੇ ਕਾਫੀ ਰੋਸ ਹੈ ਤੇ ਉਮੀਦ ਇਹੀ ਕਰਦੇ ਨੇ ਕਿ ਸਰਕਾਰ ਜਿਹੜਾ ਕਿ ਦਰਮਿਆਨੇ ਵਰਗ ਤੇ ਆ ਕੇ ਜ਼ਰੂਰ ਇਸ ਗੱਲ ਨੂੰ ਸੁਣੇ ਤੇ ਖਾਸ ਤੌਰ ਤੇ ਰਸੋਈ ਘਰ ਦੇ ਨਾਲ ਜੁੜਿਆ ਜਿਹੜਾ ਸਮਾਨ ਹੈ ਉਹਨੂੰ ਜ਼ਰੂਰ ਸਸਤਾ ਕਰੇ, ਉਹਦੇ ਤੇ ਕਿਸੇ ਤਰੀਕੇ ਦੀ ਠੱਲ ਪਾਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC News, jalandhar.